ਇੱਕ ਵਾਰ ਨਾ ਨਿੱਕੀ ਬੱਚੀ ਪੂਰੇ ਜ਼ੋਰ ਨਾਲ ਘੁੰਮ ਰਹੀ ਸੀ ਵਿਹੜੇ ਦੇ ਵਿੱਚ, ਤੇ ਉਹਦਾ ਘਰ ਜਿਹੜਾ ਪੂਰਾ ਜ਼ੋਰ ਨਾਲ ਘੁੰਮ ਰਿਹਾ ਸੀਗਾ। ਜਦੋਂ ਉਹ ਰੁਕ ਗਈ ਨਾ, ਉਦੋਂ ਵੀ ਘਰ ਜਿਹੜਾ ਪੂਰਾ ਘੁੰਮੀ ਗਿਆ, ਹਿੱਲੀ ਗਿਆ। ਉਹਨੂੰ ਇਹ ਲੱਗਿਆ ਵੀ ਮੈਂ ਜਿਹੜਾ ਇੰਨਾ ਜ਼ੋਰ ਲਾਇਆ ਨਾ ਤੇ ਸਿਰਾ ਜਿਹੜਾ ਸਾਰਾ ਘਰ ਹਿੱਲ ਗਿਆ। ਇਹ ਗੱਲ ਉਹਨੇ ਨਾ ਆਪਣੀ ਵੱਡੀ ਭੈਣ ਨੂੰ ਦੱਸੀ। ਵੱਡੀ ਭੈਣ ਖੂਬ ਖਿੜਖੜਾ ਕੇ ਹੱਸੀ ਤੇ ਚਲੋ ਉਹ ਤਾਂ ਬੱਚੀ ਸੀ, ਪਰ ਸਾਡੇ ਲੋਕਾਂ ਦੇ ਵਿੱਚ ਕਈ ਵਾਰੀ ਇਹ ਨੋਟ ਕਰਦੇ ਆ ਗੱਲਾਂ, ਸਾਡੇ ਲੋਕਾਂ ਨੂੰ ਇਹ ਲੱਗਦਾ ਹੈ ਵੀ ਅਸੀਂ ਪਤਾ ਨਹੀਂ ਕੀ ਕੁਛ ਹਿਲਾਤਾ। ਜਿਵੇਂ ਕੋਈ ਨਵੀਂ ਗੱਡੀ ਲੈ ਆਉਂਦਾ ਨਾ, ਤਾਂ ਉਹ ਕਹਿੰਦਾ ਵੀ ਲਓ ਵੀ ਮੈਂ ਤਾਂ ਆਪਣੇ ਰਿਸ਼ਤੇਦਾਰ ਹਿਲਾਤੇ। ਜੇ ਕੋਈ ਨਵਾਂ ਘਰ ਪਾ ਲੈਂਦਾ ਤੇ ਉਹ ਕਹਿੰਦਾ ਲਓ ਜੀ ਮੈਂ ਤਾਂ ਆਂਢੀ ਗੁਆਂਢੀ ਸਾਰੇ ਹਿਲਾਤੇ। ਪਰ ਇਹਨਾਂ ਚੱਕਰਾਂ ਦੇ ਵਿੱਚ ਨਾ ਅਸੀਂ ਔਖੇ ਹੁੰਦੇ ਜਾ ਰਹੇ ਹਾਂ। ਗੁਆਂਢੀ ਕਹਿੰਦਾ ਮੈਂ ਇਹਨੂੰ ਹਿਲਾ ਦਿਆਂ, ਅਸੀਂ ਕਹਿੰਦੇ ਅਸੀਂ ਗੁਆਂਢੀ ਨੂੰ ਹਿਲਾ ਦਈਏ। ਹਿਲਾਉਣ ਦੇ ਚੱਕਰ ਵਿੱਚ ਜਿਹੜੇ ਬੈਂਕਾਂ ਵਾਲੇ ਆ ਉਹ ਸਾਡੀਆਂ ਕਿਸ਼ਤਾਂ ਜਿਹੜੀ ਸਾਨੂੰ ਹਿਲਾਈ ਜਾਂਦੇ, ਸਾਡੇ ਬਜਟ ਨੂੰ ਹਿਲਾਈ ਜਾਂਦੇ ਆ। ਸੋ ਜਿੰਨਾ ਕੁ ਸੌਖੇ ਤਰੀਕੇ ਨਾਲ ਆਪਾਂ ਆਪਦੀ ਜ਼ਿੰਦਗੀ ਨੂੰ ਗੁਜ਼ਾਰ ਸਕੀਏ, ਔਖੇ ਨਾ ਹੋਈਏ ਇੱਕ ਦੂਜੇ ਨੂੰ ਹਿਲਾਉਣ ਦੇ ਚੱਕਰ ਵਿੱਚ, ਉਹ ਜ਼ਿਆਦਾ ਵਧੀਆ। ਜ਼ਿੰਦਗੀ ਆ ਜਿਹੜੀ ਪਤਾ ਨਹੀਂ ਕਿੱਦਣ ਵਾਹਿਗੁਰੂ ਦੀ ਆਵਾਜ਼ ਵੱਜ ਜਾਣੀ ਹੈ, ਤੇ ਜੇ ਅਸੀਂ ਕਰਜ਼ਾ ਲੈ ਕੇ ਇਹਨਾਂ ਚੀਜ਼ਾਂ ਨੂੰ ਆਪਣੇ ਬੱਚਿਆਂ ਨੂੰ ਕਰਜ਼ੇ ਦੇ ਵਿੱਚ ਛੱਡ ਗਏ ਤਾਂ ਉਹ ਹਿਲਾਉਣ ਦਾ ਕੋਈ ਫਾਇਦਾ ਨਹੀਂ। ਸੋ ਮੋਰਲ ਆਫ the story ਸਿਰਫ ਇੰਨਾ ਕੁ ਹੈ ਕਿ ਜਿੰਨਾ ਕੁ ਅਸੀਂ ਕੰਮ ਸੌਖਾ ਹੋ ਕੇ ਬਿਨਾਂ ਕਰਜ਼ੇ ਤੋਂ, ਬਿਨਾਂ ਕਿਸੇ ਕਿਸ਼ਤਾਂ ਦਿੱਤਿਆਂ ਤੋਂ ਕਰ ਸਕਦੇ ਆ ਨਾ, ਉਹ ਜ਼ਿੰਦਗੀ ਜਿਹੜੀ ਆ ਉਹ ਜ਼ਿਆਦਾ ਸੌਖੀ ਲੰਘਦੀ ਆ। ਜੇ ਅਸੀਂ ਜ਼ਿਆਦਾ ਕਰਜ਼ੇ ਦੇ ਵਿੱਚ ਡੁੱਬਾਂਗੇ, ਹਿਲਾਉਣ ਦੀ ਕੋਸ਼ਿਸ਼ ਕਰਾਂਗੇ, ਹਿੱਲਣਾ ਕੁਛ ਨਹੀਂ, ਹਿੱਲਦਾ ਸਿਰਫ ਸਾਡਾ ਅੰਦਰ ਹੀ ਆ, ਬਾਹਰ ਕੁਛ ਨਹੀਂ ਹਿੱਲਦਾ, ਦੁਨੀਆ ਉਵੇਂ ਹੀ ਚੱਲਦੀ ਰਹਿੰਦੀ ਹੈ। ਸੋ ਇੱਥੋਂ ਇੱਕ ਨਿੱਕੀ ਜਿਹੀ ਇਹ ਸਮਝਣ ਦੀ ਲੋੜ ਹੈ ਕਿ ਜ਼ਿੰਦਗੀ ਨੂੰ ਜਿੰਨਾ ਸਿੰਪਲ ਤਰੀਕੇ ਨਾਲ ਜੀ ਲਈਏ ਨਾ, ਓਨਾ ਹੀ ਜ਼ਿਆਦਾ ਵਧੀਆ। ਜੇ ਇਹ ਵੀਡੀਓ ਜਾਂ ਇਹ ਤੁਹਾਨੂੰ ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।